ਤੇ ਫਰੀਦੀ ਤੂਤਾਂ ਵਾਲਾ ਇਹਨੇ ਫੋਲੋ ਕੀਤਾ ਇੰਸਟਾਗ੍ਰਾਮ ਤੇ।
ਕਿਹਨੇ ਫੋਲੋ ਕੀਤਾ?
ਇੰਸਟਾਗ੍ਰਾਮ ਤੇ।
ਕਿਹਨੂੰ?
ਪ੍ਰਭ ਨੇ ਤੇ ਫਰੀਦੀ ਨੇ।
ਕਿਹਨੂੰ?
ਮੈਨੂੰ।
ਤੈਨੂੰ ਫੋਲੋ ਕੀਤਾ?
ਹਾਂਜੀ।
ਕਿਉਂ?
ਪਤਾ ਨਹੀਂ।
ਤੈਨੂੰ ਕਰਨ ਨੂੰ ਫੋਲੋ ਕਰਨਾ।
ਤੇ ਉਸ ਚੱਕਰ 'ਚ ਹਰਪ੍ਰੀਤ SHO ਪੱਟੀ ਵਾਲਾ ਜਿਹੜਾ, ਉਹ ਮੇਰੇ ਪਿੱਛੇ ਪਿਆ ਸੀ। ਤੇ ਜਦੋਂ ਇਹਨਾਂ ਨੇ ਪੂਰੀ ਜਾਂਚ ਪੜਤਾਲ ਕੀਤੀ ਮੇਰੀ, ਤੇ ਕੁਝ ਆਪਣਾ ਉਹਨਾਂ ਨਾਲ ਕੋਈ ਲਿੰਕ ਨਹੀਂ ਨਿਕਲਿਆ।
ਨਹੀਂ, ਪਰਚਾ ਤੇ ਤੇਰੇ ਤੇ ਹੋਇਆ, ਲਿੰਕ ਕਿਉਂ ਨਹੀਂ ਨਿਕਲਿਆ?
ਤੇ ਫਿਰ ਬਾਅਦ ਵਿੱਚ ਸੀਏ ਸਟਾਫ ਨੇ ਮੈਨੂੰ ਚੁੱਕਿਆ ਤੇ ਉਹਨਾਂ ਨੇ ਚੁੱਕ ਕੇ ਦੋ ਫਰਵਰੀ ਨੇ ਪਾ ਦਿੱਤੇ।
ਪਰ ਉਹ ਤਾਂ ਗਲਤ ਕੰਮ ਨਹੀਂ ਨਾ, ਗਲਤ ਕੋਈ ਗੱਲ ਤੇ ਹੋਈ ਹੋਊਗੀ ਫੇਰ ਹੀ ਹੋਇਆ ਪਰਚਾ, ਐਵੇਂ ਤੇ ਹੋਇਆ ਨਹੀਂ।
ਇਹੋ ਹੀ ਹੈ ਜਿਹੜਾ ਇੰਸਟਾਗ੍ਰਾਮ ਤੇ ਉਹਨੇ ਫੋਲੋ ਫੂਲੋ ਜੇ ਕੀਤਾ ਉਸ
ਭੁੱਲਰ ਸਾਹਿਬ, ਭੁੱਲਰ ਸਾਹਿਬ, FIR ਆ ਇਹਦੇ ਪਹਿਲੇ ਤੁਸੀਂ ਆਹ ਨਾ ਦੋ ਕੁ ਪੇਜ ਆ, ਮੈਂ ਤੁਹਾਨੂੰ ਜੋ ਖੁਦ ਪੜ੍ਹ ਕੇ ਸੁਣਾ ਦਿੰਦਾ। ਇਹਦੇ ਇੱਥੇ ਝਾਤੀ ਮਾਰ ਲਓ, ਤੁਹਾਨੂੰ ਇਹ ਤੋਂ ਪਤਾ ਲੱਗ ਜਾਣਾ ਵੀ ਇਹਦੇ ਵਿੱਚ ਸੱਚਾਈ ਕੀ ਹੈ।
ਕੀ? ਕੀ?
ਆਹ ਦੇ
ਇਹ ਤੇਰਾ ਕੀ ਲੱਗਦਾ?
ਆਪਣੇ ਬਸ ਜਾਣ ਪਛਾਣ ਹੀ ਆ ਵੀਰ ਜੀ।
ਅੱਛਾ ਅੱਛਾ।
ਹਾਂਜੀ, ਆਪਾਂ ਤੇ ਮਦਦ ਹੀ ਕਰਦੇ ਪਏ ਇਹਨਾਂ ਦੀ, ਮੈਂ ਤੇ ਸਰਪੰਚ ਦੋਵੇਂ। ਆਹ ਭਾਈ ਆ ਵੇਖੋ, ਇਹ ਹਰਸੀਰਤ ਫਿਲਿੰਗ ਸਟੇਸ਼ਨ, ਉਹ ਕਹਿੰਦਾ ਵੀ 11:05 ਦੇ ਵਕਤ ਕਰੀਬ 3:35 ਦੇ ਮੈਂ ਹਾਂਜੀ, ਪਰ ਵੀਰ ਜੀ ਗਲਤ ਹੋਇਆ ਵਾ ਭਾਜੀ, ਗਲਤ ਹੋਇਆ ਕੁਛ ਨਹੀਂ, ਕੋਈ ਕੁਛ ਕੋਈ ਕੁਛ ਨਹੀਂ ਹੈਗਾ ਇਹੋ ਜਿਹਾ ਵੀਰ ਜੀ।
ਉਹ ਕੋਈ ਨਹੀਂ, ਇਹ ਨਹੀਂ ਗੱਲ ਹੁੰਦੀ ਕੋਈ, ਉਹਦੇ ਪ੍ਰੂਫ ਹੋਊ ਫੇਰ ਹੀ ਪਰਚਾ ਹੋਇਆ, ਗਲਤ ਥੋੜਾ ਆ। ਪਰ ਗਾਂ ਗਾਂ ਕਾਕਾ ਸਿਆਣੇ ਬਣ ਜਾਓ, ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ,
ਧੱਕਾ ਵੀਰ ਹੋਇਆ।
ਠੀਕ।
ਮਾੜੇ ਕੰਮ ਦਾ ਮਾੜਾ ਨਤੀਜਾ ਜੇ। ਗੱਲ ਵੇਖੋ, ਕੋਈ ਨਾ ਕੋਈ ਲਿੰਕ ਹੁੰਦਾ ਤੇ ਫੇਰ ਹੀ ਭੈਣਾ ਪਰਚਾ ਹੁੰਦਾ, ਉਹ ਨਹੀਂ ਹੁੰਦਾ।
ਨਹੀਂ ਵੀਰ ਜੀ, ਨਹੀਂ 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 ਵੀਰ ਜੀ,
ਨਾ ਵੀਰ, ਇਹੋ ਜਿਹੀ
ਨਹੀਂ, ਤੂੰ ਤੂੰ ਤੂੰ
ਕੋਈ ਲਿੰਕ ਨਹੀਂ,
ਕੋਈ ਵੀ ਨਹੀਂ।
ਤੂੰ ਤੂੰ ਵੇਖੋ, ਚਲੋ ਮਦਦ ਮੈਂ ਤੇਰੀ ਕਰ ਦੇਣੀ ਆ, ਤੂੰ ਸੱਚੇ ਮਨੋਂ ਦੱਸ ਵੀ ਤੇਰਾ ਪੂਰਾ ਰੋਲ ਨਹੀਂ ਵਿੱਚ?
ਦੋ ਮਾਂ ਪੁੱਤ ਨੇ ਵਿਚਾਰੇ।
ਨਾ, ਉਹ ਕੰਮ 'ਚ ਕੋਈ ਰੋਲ ਨਹੀਂ ਆਪਣਾ, ਨਾ ਕੋਈ ਉਹਨਾਂ ਨਾਲ ਗੱਲਬਾਤ ਆ, ਨਾ ਕੋਈ ਰੋਲ ਹੈ।
ਹੂੰ ਹੂੰ। ਉਹਨਾਂ ਕੀ ਕਰਨ ਨੂੰ ਤੈਨੂੰ ਫੋਲੋ ਕੀਤਾ?
ਪਤਾ ਹੀ ਨਹੀਂ, ਇੰਸਟਾਗ੍ਰਾਮ ਤੇ ਮੈਂ ਵੀਡੀਓ ਵੀਡੀਓ ਬਣਾਉਣਾ ਤੇ ਉਹ ਸ਼ਾਇਦ ਉਹ
ਕੀ ਵੀਡੀਓ ਬਣਾਉਣਾ?
ਆਪਦੀਆਂ ਆਪਦੀਆਂ ਪ੍ਰੋਫੈਸ਼ਨਲ।
ਅੱਛਾ।
ਹਾਂਜੀ।
ਹੂੰ। ਤੇ SPD rip ਤਪਨ ਕੋਲ?
ਹਾਂਜੀ।
ਉਹਨਾਂ ਨੇ SPD ਨੂੰ ਮਾਰ ਕਰਤੀ।
ਨਹੀਂ, ਫਿਰ ਇਹ ਤੇ ਪਰਚਾ ਹੋ ਗਿਆ, ਕਿੰਨਾ ਚਿਰ ਅੰਦਰ ਰਿਹਾ ਇਹ ਭੈਣਾ?
ਇਹ ਵੀਰ ਜੀ ਰਿਹਾ ਵਾ 6 ਕੁ ਮਹੀਨੇ ਮੇਰੇ ਹਿਸਾਬ ਨਾਲ ਆਇਆ।
6 ਮਹੀਨੇ?
ਹਾਂ।
ਫਿਰ ਕਿਵੇਂ ਜ਼ਮਾਨਤ ਹੋਈ?
ਬੜੀ ਵੀਰ ਮੈਂ ਤਾਂ ਮੁਸ਼ਕਲ ਭੱਜ ਭੱਜ ਕੇ ਕਰਾਈ ਵਾ, ਤੁਸੀਂ ਵੇਖਿਆ ਹੀ ਸੀ ਮੇਰਾ ਹਾਲ ਇੱਥੇ ਹਨਾ।
ਨਹੀਂ, ਕਿਵੇਂ ਜ਼ਮਾਨਤ ਕਰਾਈ, ਕੀ ਆ?
ਕੋਈ ਤਾਂ ਨਹੀਂ ਚਲਾਨ ਨਾ ਪੇਸ਼ ਹੋਵੇ ਤੇ ਵਧੀਆ ਹੈ, ਤੇ ਪਰ ਚਲਾਨ ਪੇਸ਼ ਹੋਏ ਆ, ਫਿਰ ਮੈਡਮ ਉਹਨਾਂ ਨੇ ਵੇਖਿਆ ਵੀ ਇਹ ਬਿਲਕੁਲ ਧੱਕਾ ਵਾ ਤੇ ਇਹਦੇ ਵਿੱਚ ਵੀ ਮਤਲਬ ਨਹੀਂ ਗਾ ਜਿਹੜੇ ਚਲਾਨ ਇਹਦੇ ਵਿੱਚ ਸਾਰਾ ਹੀ ਸੱਚਾਈ ਹੈਗੀ ਹੈ।
ਤੁਹਾਡੇ ਕੋਲ ਪੈਲੀ ਜ਼ਮੀਨ ਜਾਇਦਾਦ ਕਿੰਨੀ ਹੈ?
ਜ਼ਮੀਨ ਤਾਂ ਤੁਹਾਨੂੰ ਆਖਿਆ ਇਹ ਨਾਰਲੀ ਵਾਲਿਆਂ ਦੀ ਨੂੰਹ ਆ ਮੈਂ, ਤੇ ਮਤਲਬ ਤੁਸੀਂ ਸਹੁਰਾ ਸਾਹਿਬ ਨੂੰ ਵੀ ਜਾਣਦੇ ਆ।
ਇਹ ਉਹ ਜਿਹੜੇ ਉਹ ਨਾਰਲੀ ਵਾਲੇ ਜਿਹੜੇ ਲੜੇ ਸੀ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਉਰਲਾ ਪਰਿਵਾਰ ਆ ਜਿਹੜਾ ਰਵੀ ਮੁੰਡਾ ਮੈਂਬਰ ਆ ਆਪਣਾ, ਉਹਨਾਂ ਦੀ ਚਾਚੀ ਹੈ ਇਹ।
ਅੱਛਾ।
ਹਾਂਜੀ।
ਹਾਂਜੀ, ਉਹ ਮੁੜ ਕੇ
ਨਹੀਂ ਤਾਂ ਨਹੀਂ, ਵੈਸੇ ਮੈਂ ਗੱਲ ਕਰਦਾ ਵੀ ਕੀ ਜਾਇਦਾਦ ਕੀ ਹੋਇਆ ਤੁਹਾਡੇ ਨਾਲ, ਕਿਵੇਂ?
ਨਹੀਂ, ਮੈਂ ਤਾਈ ਜੀ ਆ ਰਵੀ ਦੀ। ਜਾਇਦਾਦ ਵੀਰ ਇਹ ਆ ਵੀ ਆਪਣੇ ਕੋਲ ਇੱਕ ਭੰਗਾਲੇ ਥਾਂ ਸੀ ਤੇ ਉਹ ਕਿਰਾਏ ਤੇ ਦਿੱਤੇ ਸੀ ਮੈਂ ਚਾਰ ਕਮਰੇ, ਤੇ ਉਹਦੇ ਚੋਂ ਮਤਲਬ ਮੇਰਾ 8000 ਕਿਰਾਇਆ ਆਉਂਦਾ ਸੀ, ਤੇ ਉਧਰ ਇੱਥੇ ਵੀ ਥਾਣੇ ਦੇ ਬਿਲਕੁਲ ਪਿਛਲੇ ਬੰਨੇ ਮੇਰੇ ਕੋਲ ਜਗ੍ਹਾ ਸੀ, ਜਿਹਦੇ ਚ ਉਹ ਮੇਰੇ ਕੋਲ ਚਾਰ ਪੰਜ ਕਮਰੇ ਇੱਥੇ ਕਿਰਾਏ ਤੇ ਸੀ, ਇੱਕ ਮੇਰੇ ਕੋਲ ਸੀ ਕਮਰਾ, ਤੇ ਜਿਹਦੇ ਚ ਮੈਂ ਬੁਟੀਕ ਵਾਲੀ ਦੇ ਨਾਲ ਲੱਗ ਕੇ ਆਪਦਾ ਗੁਜ਼ਾਰਾ ਕਰਦੀ ਰਹੀ ਆ।
ਹੂੰ ਹੂੰ।
ਮੁੰਡਾ ਪਾਲਿਆ, ਇਹਨੂੰ ਪੜ੍ਹਾਇਆ ਲਿਖਾਇਆ, ਇਹਦੀ ਪੜ੍ਹਾਈ ਪੂਰੀ ਹੋਈ ਤੇ ਇਹਨੂੰ ਬਾਹਰ ਭੇਜਣ ਲੱਗੀ ਆ ਤੇ ਇੱਥੇ ਕਲੋਨੀ ਦੇ ਵਿੱਚ ਤੁਹਾਨੂੰ ਦੱਸਿਆ ਸੀ, ਮੈਂ ਜਗ੍ਹਾ ਲਈ ਨਵੀਂ ਪਿੰਕ ਕਲੋਨੀ ਜੇ, ਤੇ ਸਾਰੇ ਇਹਨੇ ਵੀ ਆਖਿਆ ਸੀ ਰਜਿੰਦਰ ਸਿੰਘ ਮੁੰਡੇ ਨੇ ਵੀ ਇਹ ਭੈਣਾ ਜਗ੍ਹਾ ਸਹੀ ਨਹੀਂ ਗੀ ਤੇ ਇੱਥੇ ਨਾ ਲੈ। ਮੈਂ ਕਿਹਾ ਸ਼ਾਇਦ ਲੱਗਦੇ ਲੁੱਗਦੇ ਹੁਣ ਵੀ ਕੋਠੀ ਵਧੀਆ ਮਿਲ ਗਈ ਆ ਤੇ ਕੋਈ ਕਿਸੇ ਨੂੰ ਚੰਗੀ ਚੀਜ਼ ਮਿਲ ਗਈ ਹੋਵੇ ਤੇ ਅਗਲਾ ਕਹਿ ਹੀ ਦਿੰਦਾ ਵੀ ਨਾ ਲਵੋ, ਤੇ ਆਂਹਦਾ ਕਲੋਨੀ ਬੜੀ ਮਾੜੀ ਆ। ਤੇ ਮੈਂ ਪਰ ਜਗ੍ਹਾ ਲੈ ਹੀ ਲਈ, ਲੈਂਦਿਆਂ ਲੈਂਦਿਆਂ ਨਾਲ ਮੈਂ ਦਵਾ ਦਵ ਪਾਸਪੋਰਟ ਦੀ ਇਨਕੁਆਰੀ ਕੀਤੀ, ਆਪਦੀ ਕੀਤੀ ਕਰਕੇ ਤੇ ਅਸੀਂ ਉਹਦੇ ਚ ਪਾਸ ਹੋਏ ਤੇ ਅਸੀਂ ਮਤਲਬ ਮੁੜ ਕੇ ਪਹਿਲੀ ਰਿਫਿਊਜ਼ਲ ਆ ਗਈ। ਮੁੜ ਕੇ ਜਦੋਂ ਲਾਇਆ ਵਾ ਇਹ ਮੰਗਲਵਾਰ ਦਿਨ, ਮੰਗਲਵਾਰ ਤੇ 13 ਤਰੀਕ ਸੀ ਜਿੱਦਣ ਇਹਦਾ ਮੈਂ ਜਲੰਧਰ ਕਰਕੇ ਆਉਂਦੀ ਆ ਕੰਮ। ਅਸੀਂ 4:45 ਵਾਲੀ ਬੱਸ ਤੇ ਚੜੇ ਆ, 4:45 ਵਾਲੀ ਬੱਸ ਤੇ ਚੜੇ ਆ ਤੇ 9:30 ਵਜੇ ਅਸੀਂ ਵਾਪਸ ਆਉਂਦੇ ਆ ਤੇ 15 ਨੂੰ ਇਹਦੇ ਟੈਸਟ ਹੁੰਦੇ ਆ ਤੇ ਕੋਰੀਅਰ ਕਰਦੇ ਆ ਆਪਾਂ ਡਾਕਖਾਨੇ ਕਰਦੇ ਆ।
ਹੋਰ ਐਸਐਚਓ?
ਤੇ ਮੁੜ ਕੇ ਇਹ ਚੀਜ਼ ਆ ਜਾਂਦੀ ਸਾਹਮਣੇ ਵੀ ਇਹ ਆਂਦਾ ਮੰਮੀ ਜਿੱਥੇ ਰਹੀਏ ਨਾ ਉੱਥੇ ਇਹ ਲੱਡੂ ਵੰਡਣੇ ਚਾਹੀਦੇ ਆ, ਸਾਂਝ ਭਿਆਲੀ ਬਣਾਉਣੀ ਚਾਹੀਦੀ ਆ। ਮੈਂ ਕਿਹਾ ਠੀਕ, ਮੈਂ ਲੱਡੂ ਵੀਰ ਜੀ ਵੰਡਤੇ ਆ ਤੇ ਤਿੰਨਾਂ ਦਿਨਾਂ ਨੂੰ ਤਾਂ ਸਾਨੂੰ ਖੁਸ਼ੀ ਮਿਲਣੀ ਸੀ, ਕੱਪੜੇ ਵੀ ਖਰੀਦ ਲੈਂਦੇ ਬਾਹਰ ਦੇ। ਤੇ ਘੇਰਾ ਪਾ ਲਿਆ ਪੁਲਿਸ ਨੇ। ਮੈਂ ਕਿਹਾ ਇਹ ਕੀ ਹੋ ਗਿਆ, ਇਹ ਇਹੋ ਜਿਹਾ ਕੀ ਚੱਕਰ ਬਣ ਗਿਆ ਵੀ ਜਿਹੜਾ ਇਹ ਹੋਇਆ ਹੈ? ਤੇ ਇਹਨੂੰ ਪਹਿਲਾਂ ਮੈਂ ਦੱਸਤੇ ਆ, ਮੈਂ ਕਿਹਾ ਮੇਰੇ ਆਦਤ ਆ, ਮੈਨੂੰ ਸੁਪਨੇ ਆਉਂਦੇ ਨੇ ਜਦੋਂ ਗਲਤ। ਇਹਨੂੰ ਮੈਂ ਦੱਸਤਾ, ਮੈਂ ਕਿਹਾ ਅਰਸ਼ ਪੁਲਿਸ ਹੀ ਪੁਲਿਸ ਦੇਖਦੀ ਆ, ਕੀ ਚੱਕਰ ਆ? ਆਂਹਦਾ ਮੰਮੀ ਆਪਾਂ ਕਿਹੜਾ ਇਹੋ ਜਿਹਾ ਕੰਮ ਕੀਤਾ। ਮੈਂ ਪੁੱਤ ਹੋ ਸਕਦਾ ਬਾਹਰ ਦਾ ਆਂਦੇ ਜਦੋਂ ਬਣਾਈਏ ਨਾ ਕੰਮ ਤੇ ਕੋਈ ਨਾ ਕੋਈ ਆਪਣੇ ਨਾਲ ਇਹੋ ਜਿਹਾ ਨਾ ਕੰਮ ਕਰ ਦੇਵੇ। ਮੈਂ ਕਿਹਾ ਸੁਨਿਆਰੇ ਨੇ ਵੀ ਉਦੋਂ ਦੱਸਿਆ ਸੀ ਜਿਹਦੇ ਕੋਲ ਆਪਾਂ ਚੈਨੀ ਲਈ ਤੇਰੇ ਬਾਹਰ ਜਾਣ ਵਾਸਤੇ, ਮੈਂ ਉਹ ਵੀ ਆਂਦਾ ਸੀ ਮੇਰੇ ਭੈਣ ਮੁੰਡੇ ਦੀ ਇਹੋ ਜਿਹੀ ਕੰਮ ਹੋ ਗਿਆ ਹੈ, ਉਹ ਬਾਹਰ ਨਹੀਂ ਜਾ ਸਕਦਾ ਤੇ ਰੌਲਾ ਨਾ ਪਾਇਓ। ਤਾਂ ਮੈਂ ਕਿਹਾ ਤੂੰ ਉਹੀ ਗੱਲ ਕਹੀ ਜਾਂਦਾ, ਰੌਲਾ ਪਾਉਣ ਵਾਲੀ ਗੱਲ ਨਹੀਂ ਆ ਮੰਮੀ, ਵੰਡ ਲੱਡੂ ਕੋਈ ਗੱਲ ਨਹੀਂ, ਫਿਰ ਕੀ ਆ, ਤੂੰ ਇੱਥੇ ਸਾਂਝ ਭਿਆਲੀ ਬਣਾ, ਮੈਂ ਤਾਂ ਬਾਹਰ ਚਲੇ ਜਾਣਾ, ਤੂੰ ਸਾਂਝ ਭਿਆਲੀ ਬਣਾ, ਮੈਂ ਤਾਂ ਬਾਹਰ ਚਲੇ ਜਾਣਾ। ਮੈਂ ਵੀਰ ਜੀ ਲੱਡੂ ਵੰਡ ਤੇ ਆ ਤੇ ਆਂਦੇ ਕੀ ਗੱਲ ਹੈ, ਕਾਹਦੀ ਖੁਸ਼ੀ ਆ? ਮੈਂ ਬੇਟੇ ਨੇ ਬਾਹਰ ਜਾਣਾ ਹੈ। ਤੇ ਮੈਂ ਸ਼ੁਕਰ ਆ ਮਹਾਰਾਜ ਸਾਨੂੰ ਵੀ ਕੋਈ ਚੰਗੇ ਦਿਨ ਵਿਖਾਊਗਾ। ਮਾਂ ਪੁੱਤਾਂ ਨੇ ਬੜੇ ਔਖੇ ਵੀਰ ਜੀ ਦਿਨ ਕੱਢੇ ਆ, ਸਾਰੀ ਪੱਟੀ ਨੂੰ ਪਤਾ।
ਹੂੰ।
ਮੈਂ ਤਾਂ ਹੀ ਇਨਕੁਆਰੀ ਲਈ ਕਹਿਣ ਡਈ ਆ ਵਾਰ-ਵਾਰ ਹੱਥ ਜੋੜ ਕੇ, ਵੀਰ ਜੀ ਤੁਸੀਂ ਇਨਕੁਆਰੀ ਕਰਾ ਦਿਓ ਤੇ ਜਿਹਦੇ ਵਿੱਚ ਅਸੀਂ ਪਾਸ ਹੋਵਾਂਗੇ।
ਨਹੀਂ, ਫਿਰ ਦੂਜਾ ਦਾ ਨਾਂ ਕੀ ਆ?
ਫਿਰ ਤੀਜੇ ਦਿਨ ਵੀਰ ਜੀ ਕੀ ਹੁੰਦਾ ਵੀ ਜਿਹੜੀ ਸਾਨੂੰ ਖੁਸ਼ੀ ਮਿਲਣੀ ਸੀ ਉਹ ਫਿਰ ਰੱਬ ਨੇ ਮੈਨੂੰ ਗਮੀ ਦਾ ਟਾਈਮ ਵਿਖਾਇਆ, ਘੇਰਾ ਪੁਲਿਸ ਨੇ ਪਾ ਲਿਆ, ਇਹ ਕੀ ਚੱਕਰ ਬਣ ਗਿਆ?
ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਪੁਲਿਸ ਦਾ ਛੱਡੋ, ਫਿਰ ਉਹ ਪੈਸੇ ਜਿਹੜੇ ਕੋਈ ਤੁਹਾਡੇ ਕੋਲ ਕਿੱਥੋਂ ਆਏ ਪੈਸੇ, ਕੀ ਕੀਤਾ?
ਹਾਂਜੀ ਵੀਰ, 10 ਲੱਖ ਦੀ ਮੈਂ ਭੰਗਾਲੇ ਵਾਲੀ ਜਗ੍ਹਾ ਵੇਚੀ ਆ। ਆਵੇ ਮਾਮੇ ਉਹਨਾਂ ਦੇ ਮੁੰਡਾ ਵੀ ਇੱਥੇ, ਪੋਤਰਾ ਵੀ ਸਾਡਾ ਇੱਥੇ ਹੀ ਆ, ਸਰਜੀਤ, ਇਹਨਾਂ ਨੂੰ ਪਤਾ, ਇਹਨਾਂ ਦੇ ਕੋਲ ਹੀ ਸਾਡੀ ਜਗ੍ਹਾ ਵਾ।
ਹੂੰ ਹੂੰ।
ਤੇ ਉਹ 10 ਲੱਖ ਦੀ ਵੇਚੀ ਆ, ਉਹ ਵੀ ਹਜੇ ਕਿ ਮੇਰੇ ਪੈਸੇ ਉਹਨਾਂ ਤੋਂ 11,000 ਰੁਪਈਆ ਲੈਣ ਵਾਲਾ, ਉਹਨਾਂ ਵੀ ਮੈਨੂੰ ਥੋੜੇ ਥੋੜੇ ਕਰਕੇ ਦਿੱਤੇ। ਇਹ ਬੱਚੇ ਤੋਂ ਇਹ ਗਲਤੀ ਹੋਈ ਜੀ ਜਿਹੜੀ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਦੱਸਦੀ ਆ, ਕਿਉਂਕਿ ਮੈਂ ਮਾਂ ਵਾਂ, ਫਿਰ ਵੀ ਮੈਂ ਦੱਸਣਾ ਚਾਹੁੰਦੀ ਆ ਸਾਹਮਣੇ ਕਿ ਇਹਨੇ ਵੀਡੀਓ ਪਾਤੀ ਪੈਸਿਆਂ ਦੀ ਵੀ ਮੰਮੀ ਪੈਸਿਆਂ ਦੇ ਲੋਕਾਂ ਨੇ ਵੀਡੀਓ ਪਾਈਆਂ, ਮੈਂ ਵੀ ਪਾ ਦਾਂ। ਤੇ ਮਾਂ ਪੁੱਤ ਇਵੇਂ ਨਹੀਂ ਪਾਈ ਦੀ ਹੁੰਦੀ, ਆਂਦੇ ਹੁੰਦੇ ਅੱਖਾਂ ਤੇ ਪੈਸਾ ਚੜ ਜੇ ਰਹਿੰਦਾ ਨਹੀਂ। ਇਹਨੇ ਵੀਡੀਓ ਪਾਤੀ, ਲੋਕੀ ਮੰਮੀ ਸਾਰੇ ਪਾਉਂਦੇ, ਮੈਨੂੰ ਵੀ ਪਾ ਲੈਂਦੇ। ਤੇ ਵੀਰ ਜੀ ਇਹਨੇ ਚੁੱਕ ਕੇ ਪੈਸਿਆਂ ਦੀ ਵੀਡੀਓ ਪਾਤੀ।
ਬਸ 5 ਮਿੰਟ ਪੈ, ਮੈਂ ਆ ਗਿਆ। Hello hello.
ਹੈਲੋ। ਅੱਛਾ।
ਤੇ ਵੀਰ ਜੀ ਇਹਨੇ ਵੀਡੀਓ ਪਾਤੀ, ਇਹਨੇ ਤਾਂ ਫਿਰ ਬੱਚਿਆਂ ਤੇ ਬੱਚੇ ਵਾਲੀ ਕੀਤੀ ਨਾ ਵੀ 18 19 ਸਾਲ ਉਮਰ ਨਹੀਂ ਹੁੰਦੀ ਕੋਈ, ਬੱਚੇ ਵਾਲੀ ਕਰਤੀ। ਮੈਂ ਤਾਂ ਫਿਰ ਵੀ ਸਿਆਣੀ ਸਾਂ, ਮਾਂ ਸਮਝਾਇਆ ਪੁੱਤ ਨਹੀਂ ਪਾਈ ਦੀ, ਮੰਮੀ ਸਾਰੇ ਲੋਕੀ ਪਾਉਂਦੇ। ਮੈਂ ਕਿਹਾ ਕੋਈ ਗੱਲ ਨਹੀਂ, ਪਰ ਆਪਣੇ ਤਾਂ ਪੈਸੇ ਆ, ਥਾਂ ਵੇਚੀ ਆਪਾਂ। ਉਹ ਵੀਰ ਜੀ ਮੇਰੇ ਕੋਲ ਉਸ ਟਾਈਮ ਦੀਆਂ ਰਜਿਸਟਰੀ ਵੀ ਸਾਰਾ ਕੁਛ ਆ।
ਹੈਲੋ। ਹੈਲੋ। ਹੂੰ ਹੂੰ ਆ ਬਸ ਬਹੁਤ 5 ਮਿੰਟ ਬਸ।
ਤੇ ਘਰ ਵਾਲੀ ਮੇਰੀ ਕੋਠੀ ਜਿਹੜੀ ਹੈ ਮੈਂ 3.5 ਲੱਖ ਚ ਪਿੰਡ ਧੁੰਦਿਆਂ ਤੋਂ ਗਹਿਣੇ ਪਾਈ ਆ ਕਿ ਜਿਹੜੇ ਚ ਮੇਰੇ ਪੈਸੇ ਘਟਦੇ ਸੀ।
ਨਹੀਂ, ਪਰ ਪੈਸਿਆਂ ਦੀ ਵੀਡੀਓ ਕਾਹਤੋਂ ਪਾਉਣੀ ਆ?
ਬਸ ਨਿਆਣੀ ਮੱਤ ਕਮਲ ਕੀਤਾ ਇਹਨੇ।
ਪੈਸੇ ਦੱਸਾਂ ਕੀ ਆ, ਗੱਲ ਇਹ ਆ,
ਉਹ ਦਿਨੇ ਹੀ ਹਰਪ੍ਰੀਤ ਆ ਗਿਆ ਨਾ, ਤੁਹਾਨੂੰ ਪੈਸੇ ਕਿੱਥੋਂ ਮਿਲੇ ਆ? ਮੈਂ ਕਿਹਾ ਪੈਸੇ ਤੇ ਵੀਰ ਜੀ ਕੱਲ ਹੀ ਰਜਿਸਟਰੀ ਹੋਈ ਆ।
ਗੱਲ ਸੁਣੋ, ਜਦੋਂ ਆਪਾਂ ਇਸ ਤਰ੍ਹਾਂ ਗਰੀਬ ਬੰਦੇ ਆਪਾਂ, ਤੇ ਜਦੋਂ ਆਪਾਂ 10-10 ਲੱਖ ਰੁਪਇਆ ਖਿਲਾਰ ਕੇ ਵੀਡੀਓ ਪਾਵਾਂਗੇ।
ਹਾਂ, ਗਰੀਬ ਬਿਲਕੁਲ। ਨਹੀਂ ਤਾਂ ਨਹੀਂ ਪਾਈ ਦੇ ਇਹਨੇ ਖਰੇ 1.5 ਕੁ ਲੱਖ ਦੀ, ਤੇ ਉਹ ਵੀ ਅਸੀਂ ਉਧਰ ਕੋਟ ਬੁੱਢੇ ਚ ਲੈ ਕੇ ਹੀ ਆਉਣ ਡਿਆ, ਉਹਨਾਂ ਥੋੜੇ ਥੋੜੇ ਕਰਕੇ ਦਿੱਤੇ। ਜਿਵੇਂ ਤੁਹਾਨੂੰ ਦੱਸਿਆ ਨਾ ਵੀ ਹੁਣ ਵੀ ਤੁਸੀਂ ਪੁੱਛ ਸਕਦੇ ਜੇ 11,000 ਅਜੇ ਵੀ ਉਹਨਾਂ ਕੋਲੋਂ ਲੈਣ ਵਾਲਾ ਹੈ ਆਪਣਾ।
ਨਹੀਂ, ਪਰ ਵੀਡੀਓ ਪਾਉਣ ਦੀ ਕੀ ਲੋੜ ਸੀ ਪੈਸਿਆਂ ਦੀ?
ਨਿਆਣੀ ਮੱਤ ਉਹੋ ਹੀ ਹੈ, ਜੇ 40 ਸਾਲਾਂ ਦਾ ਹੁੰਦਾ ਤੇ ਇਹਨੂੰ ਸਮਝ ਹੁੰਦੀ, ਬੱਚਾ ਹੈ, ਬੱਚੇ ਦੇ ਨਾਂ ਤੇ ਇਹਨੂੰ ਮੈਂ ਵੀਰ ਜੀ ਬਾਹਰ ਨਿਕਲਣ ਦਿੱਤਾ ਹੈ।
ਕੀ ਕਰਨ ਨੂੰ ਕਿਸੇ ਨੂੰ ਪੈਸੇ ਵਿਖਾਉਣੇ ਆਪਾਂ?
ਮੈਂ ਤਾਂ ਹੀ ਵੀਰ ਜੀ ਹਰਪ੍ਰੀਤ ਨੂੰ ਸਾਨੂੰ ਆਣੀ ਆ ਵੀ ਵੇਖੋ ਵੀਰ ਜੀ, ਤੜਕੇ 4 ਵਜੇ ਇੱਕ ਮਾਂ ਪੁੱਤਾਂ ਜਿਹੜੇ ਭੱਟ ਸਾਹਿਬ ਕੈਮਰੇ 'ਚ ਨਿਕਲਾਂਗੇ, ਤੁਹਾਨੂੰ ਵੀ ਮਿਲੇ ਸਾਂ ਅਸੀਂ ਉੱਥੇ, ਜਦੋਂ ਤੁਸੀਂ ਇੱਕ ਜਿਨ੍ਹਾਂ ਦੇ ਹੈਂਡੀਕੈਪ ਹੈ ਬੁੜੀ, ਉਹਨਾਂ ਨੂੰ ਤੁਸੀਂ ਪੈਸੇ ਦੇਣ ਡਏ ਸੀ ਤੇ ਉੱਥੇ ਤੁਹਾਡੀਆਂ ਫੋਟੋ ਲੱਥੀਆਂ, ਉਦੋਂ ਅਸੀਂ ਵੀ ਵਿੱਚ ਸ਼ਾਮਲ ਸਾਂ ਤੇ ਗੁਰਦੁਆਰਾ ਸਾਹਿਬ ਰਹਿੰਦੇ ਹੁੰਦੇ ਆ ਤਾਂ ਕਿਉਂਕਿ ਵੀ ਇਹਨੇ ਬਾਹਰ ਜਾਣਾ ਤੇ ਸੇਵਾ ਕਰਦੇ ਆ ਵੀ ਸਾਡਾ ਕਿਤੇ ਕੰਮ ਬਣ ਜੇ, ਵੀ ਸਹੁਰੇ ਨੇ ਪੈਲੀ ਨਹੀਂ ਦਿੱਤੀ।
ਹੂੰ।
ਵੀਰ ਬੜੇ ਵਕਤ ਵੈਦੇ ਵਾਲੇ ਨੂੰ ਮੈਂ ਪਾਲਿਆ, ਪਹਿਲਾਂ ਤਾਂ ਸਹੁਰੇ ਖਿੱਚਦੇ ਸੀ ਤੇ ਹੁਣ ਇਹਨੂੰ ਜਦੋਂ ਪੁਲਿਸ ਨੇ ਖਿੱਚਿਆ, ਤੁਸੀਂ ਮੈਨੂੰ ਵੇਖਿਆ ਹੀ ਸੀ ਗਲੀ ਦੇ ਵਿੱਚ ਮੇਰਾ ਕੀ ਹਾਲ ਬਣਿਆ। ਇੱਕੋ ਇੱਕ ਬੱਚਾ ਹੈ, ਇਹਦੇ ਸਿਰ ਤੇ ਦਿਨ ਕੱਢਣੇ, ਮਾਂ ਪਿਓ ਨੇ ਮੈਨੂੰ ਛੱਡਤਾ ਕਿ ਵਿਆਹ ਕਰਾ ਲੈ, ਮੈਂ ਨਹੀਂ ਕਰਾਉਣਾ, ਪੁੱਤ ਨੂੰ ਪਾਲਾਂਗੀ। ਵੀਰ ਜੀ ਅੱਜ ਤੱਕ ਮੇਰਾ ਸ਼ਹਿਰ ਦੇ ਵਿੱਚੋਂ ਤੇ ਆਲੇ ਦੁਆਲੇ ਲਾਮਾ ਨਹੀਂ ਆਇਆ। ਤੇ ਜਦੋਂ ਸਹੁਰੇ ਨੇ ਪੈਲੀ ਨਹੀਂ ਦਿੱਤੀ, ਜਦੋਂ ਮੈਂ ਪਾਲ ਕੇ ਇਹਨੂੰ ਉੱਥੇ ਲਗਾਈ ਸੀ ਨਾ, ਤੇ ਮੇਰੇ ਸਹੁਰੇ ਨੇ ਫੜ ਕੇ ਬਾਂਹ ਫੜ ਕੇ ਮੈਨੂੰ ਆਇਆ ਅੱਗੇ ਕੀਤਾ, ਆਂਦਾ ਫਿਰ ਵੀ ਮੇਰੀ ਨੂੰਹ ਆ, ਭਾਵੇਂ ਕੱਖ ਨਹੀਂ ਦਿੱਤਾ, ਆਂਦਾ ਪਰ ਇਹ ਉਹ ਆ ਜਿਹਨੇ ਇੱਜ਼ਤ ਰੱਖੀ ਆ ਮੇਰੀ। ਹੁਣ ਮੇਰੀ ਤੁਸੀਂ ਇੱਜ਼ਤ ਰੱਖੋ, ਇੱਕ ਪੋਤੀ ਆ ਜਿਹਦੇ ਸਿਰ ਤੇ ਮੈਂ ਦਿਨ ਕੱਢੇ ਆ ਤੇ ਹੁਣ ਇਹਦੇ ਸਿਰ ਤੇ ਮੈਂ ਕੱਢਾਂ ਵੀ ਸੁਣੋ ਮੇਰੀ।
ਹੈਲੋ। ਸਤਿ ਸ਼੍ਰੀ ਅਕਾਲ ਜੀ ਐਸਪੀ ਸਾਹਿਬ, ਇੱਕ ਨਾ ਤੁਹਾਡੇ ਕੋਲ ਇਨਕੁਆਰੀ ਆਈ ਆ ਇੱਥੋਂ ਆਪਣਾ CIA ਵਾਲਿਆਂ ਨੇ ਕੀਤੀ ਸੀ FIR। ਕਿੰਨੀ FIR number?
66/25, 44/25, ਦੋ ਮੁਕੱਦਮੇ।
ਦੋ ਆ, 66/25 ਤੇ 44/25।
ਖੇਮਕਰਨ।
ਆ ਖੇਮਕਰਨ ਥਾਣੇ ਦਾ?
ਹਾਂਜੀ।
ਖੇਮਕਰਨ ਥਾਣੇ ਦਾ ਪਰਚਾ ਜੇ, ਤੇ ਇਹ ਇਨਕੁਆਰੀ ਜ਼ਰੂਰ ਕਰਾਇਓ ਜੇ, ਆਂਦੇ ਵੀ ਸਾਡਾ ਕੋਈ ਕਸੂਰ ਨਹੀਂਗਾ ਉਹਦੇ ਵਿੱਚ, ਤੇ ਇਹਦੀ ਕਰਾਇਓ ਜੇ ਜਾਂਚ ਪੂਰੀ।
ਅਰਸ਼ਦੀਪ ਸਿੰਘ।
ਮੈਂ ਇਹਨਾਂ ਨੂੰ ਅੱਜ ਭੇਜਾਂਗੇ ਕੱਲ? ਚਲੋ ਹੁਣੇ ਆ ਗਏ। ਇਹਨਾਂ ਦੱਸਾਂ ਕਿ ਇਹਦਾ ਬੀਬੀ ਦਾ ਨਾ ਬੰਦਾ ਹੈ ਨਹੀਂ ਸਿਰ ਤੇ, ਤੇ ਨਾ ਇਹਦੇ ਕੋਲ ਕੋਈ ਵਿਚਾਰੀ ਕੋਈ ਜ਼ਮੀਨ ਜਾਇਦਾਦ ਹੈਗੀ। ਇੱਕੋ ਇਹਦੇ ਕੋਲ 10 ਮਰਲੇ ਥਾਂ ਸੀ, ਪਤਾ ਨਹੀਂ 12, ਉਹ ਇਹਨੇ 10 ਲੱਖ ਦਾ ਵੇਚ ਲਿਆ ਮੁੰਡੇ ਨੂੰ ਬਾਹਰ ਘੱਲਣ ਲਈ, ਤੇ ਉਹ ਇਹ ਮੈਨੂੰ ਲੱਗਦਾ ਵੀ ਲਾ ਬੈਠੀ ਇਸ ਤਰ੍ਹਾਂ ਵਕੀਲਾਂ ਵਕੂਲਾਂ ਨੂੰ ਹੀ ਦੇ ਬੈਠੀ ਵਿਚਾਰੀ ਆ। ਇਹਦੀ ਕਰਿਓ ਜੇ ਮਦਦ, ਬਹੁਤ ਹੀ ਗਰੀਬਣੀ ਵਿਚਾਰੀ, ਤੇ ਇੱਕੋ ਇਹੋ ਮੁੰਡਾ ਹੀ ਮੁੰਡਾ ਇਹਦਾ ਆਸਰਾ ਆ। ਤੇ ਇਹਨੇ ਕਰ ਦਿਓ ਜੇ ਵਾਕਈ ਸੱਚੇ ਆ ਤੇ ਇਹਦਾ ਨਿਬੇੜ ਦਈਏ, ਉਹ ਨਾ ਹੋਵੇ ਗਲਤ ਰਾਹ ਪੈ ਜੇ ਮੁੰਡਾ। ਠੀਕ ਹੈ ਜੀ, ਠੀਕ ਹੈ।
ਨਹੀਂ, ਫਿਰ ਉਹ ਤੁਸੀਂ ਕਿਹਨੂੰ ਪੈਸੇ ਦਿੱਤੇ, ਕੀ ਕੀਤਾ, ਕਿਵੇਂ ਜ਼ਮਾਨਤ ਕਰਾਈ ਜੇ?
ਇਹ ਮੈਂ ਚੰਬਾ ਵਕੀਲ ਦੇ ਕੋਲ ਜਦੋਂ ਮੈਂ ਗਈ ਨਾ, ਮੈਨੂੰ ਇਹ ਸੀ ਕਿ ਆਂਦੇ ਨੇ ਵੀ ਮੈਂ ਤਾਂ ਇੱਕ 5 ਮਿੰਟ ਬੱਚੇ ਨੂੰ ਅੱਖਾਂ ਤੋਂ ਪਾਸੇ ਨਹੀਂ ਕਦੀ ਕੀਤਾ, ਵਾਲ ਕਟਾਉਣ ਜਾਣਾ ਤੇ ਤੁਸੀਂ ਆਖੋਗੇ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਏ, ਬਾਹਰ ਸਕੂਟਰੀ ਤੇ ਬੈਠੀ ਹੋਣਾ ਤੇ ਇਹਨੇ ਬੱਚੇ ਨੇ ਮੈਨੂੰ ਪਤਾ ਕੀ ਕਹਿਣਾ, ਆਂਹਦਾ ਮੰਮੀ ਲੋਕਾਂ ਦੇ ਮਾਵਾਂ ਤਾਂ ਨਹੀਂ ਐਵੇਂ ਕਰਦੀਆਂ, ਤੂੰ ਇੰਨੀ। ਵੀਰ ਮੈਂ ਸ਼ੁਰੂ ਤੋਂ ਹੀ ਜੇ ਇਹਨੇ ਸਕੂਲ ਜਾਣਾ ਨਾ ਦਸ਼ਮੇਸ਼, ਤਾਂ ਵੀ ਮੈਨੂੰ ਇਹੋ ਹੀ ਹੋਣਾ ਕੋਈ ਚੁੱਕ ਕੇ ਨਾ ਲੈ ਜੇ ਅਰਸ਼ ਨੂੰ। ਉਹ ਆਂਹਦੇ ਸੀ ਮੁੰਡਾ ਦੇ ਦੇ, ਤੇ ਮੈਂ ਇਹਦੇ ਸਿਰ ਤੇ ਤਾਂ ਦਿਨ ਕੱਢੇ ਆ, ਕੋਈ ਚੁੱਕ ਕੇ ਨਾ ਲੈ ਜੇ, ਬੜੀ ਮੁਸ਼ਕਲ। ਉਹ ਡਰ ਮੇਰਾ ਅੱਜ ਤੱਕ ਨਹੀਂ ਜੇ ਨਿਕਲਿਆ ਵੀ ਇਹਦੇ ਛਾਇਆ ਬਣ ਕੇ ਮੈਂ ਰਹੀ ਆ। ਇਹ ਆਂਹਦਾ ਸ਼ਾਇਦ ਮੰਮੀ ਮੈਨੂੰ ਤੂੰ ਇਕੱਲੇ ਨੂੰ ਛੱਡਿਆ ਹੁੰਦਾ ਤੇ ਆਹ ਕੰਮ ਨਾ ਮੇਰੇ ਨਾਲ ਬਣਦੇ,
ਨਹੀਂ, ਉਹਦੇ ਤੇਰਾ ਕੀ ਕਸੂਰ ਹੈ?
ਵੀ ਬਸ ਮੈਂ ਇਹਦੀ ਛਾਇਆ ਬਣ ਕੇ ਰਹੀ ਆ।
ਇਹ ਜੇ ਇਹ ਇੱਕ ਨਾ ਨਾ ਤੂੰ ਤੇ ਤੇਰਾ ਕੱਲਾ ਪੁੱਤ ਹੀ ਤੇ ਤੂੰ ਤੇ ਪੁੱਤ ਕਰਕੇ ਨਾ ਰਹੀ ਤੇ ਤੇਰੇ ਨਾਲ ਰਹਿਣ ਨਾਲ ਥੋੜਾ ਫਸਿਆ ਨਾ।
ਜੇ ਵਾਲ ਕਟਾਉਣੇ ਨਾ ਤੇ ਹਾਂ ਨਾਲ ਆਂਹਦਾ ਵੀ ਤੂੰ ਖਰੇ ਇੰਨੀ ਨਿਗਰਾਨੀ ਕੀਤੀ ਤੇ ਤਾਂ ਕੰਮ ਹੋ ਗਿਆ ਇੱਕ ਇਹ ਜਿਹੜਾ।
ਨਾ ਨਾ ਕੋਈ ਮਾੜਾ ਮੋਟ 19 21 ਹੁੰਦਾ ਨਾ ਉਹ ਵੀਡੀਓ ਪੈਂਦੀ ਤੇ ਨਾ ਇਹ ਫਾਦਾ।
ਹਾਂ
ਗਲਤੀ ਤੇ ਇਹਦੀ ਹੈ, ਗਲਤੀ ਮਾਂ 'ਚ ਕੱਢਦਾ, ਗਲਤੀ ਇਹਦੀ ਤੇ ਕੱਢਦਾ ਮਾਂ 'ਚ ਆ।
ਹਾਂ, ਉਹ ਆਂਦੇ ਵੀ ਹਾਂ, ਇਹ ਆਂਦੇ ਪੈਸੇ ਕਿੱਥੋਂ ਆਏ?
ਆਹੋ,
ਹਰਪ੍ਰੀਤ ਨੇ ਕਿਹਾ ਪੈਸੇ, ਮੈਂ ਕਿਹਾ ਵੀਰ ਜੀ ਥਾਂ ਵੇਚੀ ਆ, ਰਾਤ ਕਿੱਥੇ ਗਏ? ਮੈਂ ਕਿਹਾ ਵੀਰ ਜੀ ਕੈਮਰੇ 'ਚ ਵੇਖੋ, ਇਹ ਤੜਕੇ 4 ਵਜੇ ਸਿਰਫ ਅਸੀਂ ਭੱਟ ਸਾਹਿਬ ਨਿਕਲਾਂਗੇ ਉੱਥੇ ਇੱਕ ਦੋ।
ਨਹੀਂ ਚੱਲ ਉਹ ਤੇ ਤੂੰ ਕਰਤੀ ਗੱਲ, ਫਿਰ ਕਿਵੇਂ ਜ਼ਮਾਨਤ ਕਰਾਈ, ਕਿੱਧਰ ਗਏ ਪੈਸੇ, ਕੀ ਗੱਲ ਹੋਈ?
ਹਾਂਜੀ, ਮੈਂ ਜਦੋਂ ਆਂਹਦੇ ਨਾ ਵੀ ਵਕੀਲ ਹੀ ਕਢਾਉਂਦੇ ਹੁੰਦੇ ਆ, ਤੇ ਮੈਨੂੰ ਪਤਾ ਨਾ ਲੱਗੇ, ਮੈਂ ਤਾਂ ਆਪਦਿਆਂ ਵੀ ਸਾਰਿਆਂ ਜੀਆਂ ਨੂੰ ਭੁੱਲ ਗਈ, ਭੱਜੀ ਫਿਰਾਂ ਕੱਲੀ ਸਕੂਟਰੀ ਚੁੱਕ ਕੇ, ਕਦੀ ਐ ਨੂੰ ਕਦੀ ਐ ਨੂੰ, ਕਦੀ ਡਿੱਗਾਂ ਕਦੀ ਉੱਠਾਂ। ਫੇਰ ਆਂਦੇ ਚੰਬਾ ਮੈਡਮ ਜਿਹੜੀ ਆ ਨਾ, ਮਤਲਬ ਪਹਿਲਾਂ ਮਹਿਤੇ ਵਕੀਲ ਨੂੰ 60,000 ਰੁਪਈਆ ਦਿੱਤਾ, ਉਹ ਆਂਹਦਾ ਵੀ ਕਿੰਨਾਂ ਨੇ ਇਹ ਕੰਮ ਕੀਤਾ? ਮੈਂ ਕਿਹਾ ਵੀ ਖਰੇ ਜਗਰੂਪ ਨਾਗਰੇ ਆਂਦੇ ਆ, ਵੀ ਕੌਣ ਇਹ ਮੁੰਡੇ ਮੈਨੂੰ ਨਹੀਂ ਪਤਾਗਾ। ਤੇ ਆਂਹਦਾ ਉਹ ਤਾਂ ਮੇਰੇ ਬੰਦੇ ਹੀ ਆਪਦੇ ਆ। ਮੈਂ ਕਿਹਾ ਜੇ ਇਹਦੇ ਬੰਦੇ ਆਪਦੇ ਸ਼ਾਇਦ ਇਹ ਮੇਰੀ ਨਾਲ ਕਰੇ। ਉਹ 60,000 ਦੇ ਕੇ ਤਾਂ ਕਮਲੇ ਹੀ ਹੋਈ ਉੱਥੋਂ। ਫੇਰ ਮੈਂ ਭੱਜ ਗਈ ਆ। ਭੱਜ ਕੇ ਜਾ ਕੇ ਤੇ ਮੈਂ ਕੀ ਕਿਸੇ ਨੇ ਮੈਨੂੰ ਰਾਹ 'ਚ ਆਖਿਆ ਵੀ ਮਾਤਾ ਤੂੰ ਇੱਧਰ ਨੂੰ ਕਿੱਧਰ ਜਾਣ ਡਈ ਆ, ਕੋਈ ਸਾਡੀ ਗਲੀ ਦਾ ਹੀ ਸੀ ਮੁੰਡਾ। ਮੈਂ ਕਿਹਾ ਵੀ ਆਹ ਗੱਲ ਬਣੀ ਆ, ਤਾਂ ਹਾਂ ਮੈਨੂੰ ਪਤਾ ਲੱਗ ਗਿਆ ਹੈ, ਪਰ ਤੂੰ ਚੰਬਾ ਮੈਡਮ ਕਰ। ਮੈਂ ਕਿਹਾ ਉਹਦਾ ਕੀ ਆ? ਆਂਦੇ ਇਹ ਉਹ ਵਧੀਆ ਵਾ। ਮੈਂ ਲਿਆ ਪੁੱਤ ਤੂੰ ਹੀ ਮੇਰੀ ਗੱਲ ਕਰਾ ਦੇ। ਉਹਨੇ ਗੱਲ ਕਰਾਈ ਤੇ ਉਹ ਆਂਦੀ ਵੀ ਮੈਂ ਮੁੰਡਾ ਤੇਰਾ 9 ਦਿਨਾਂ 'ਚ ਕਢਾ ਲੂੰ। ਮੈਂ ਕਿਹਾ ਮੈਂ ਤਾਂ ਇੱਕ ਮਿੰਟ ਨਹੀਂ ਮੁੰਡੇ ਤੋਂ ਰਹਿ ਸਕਦੀ, ਛੇਤੀ ਕਢਾ ਲਾ। ਆਂਦੀ ਪੈਸੇ ਕਿੰਨੇ ਕੁ ਆ? ਮੈਂ ਕਿਹਾ ਪੈਸੇ ਮਤਲਬ 10 ਲੱਖ ਰੁਪਈਆ ਹੀ ਥਾਂ ਵੇਚੀ ਆ, ਜਿਹ ਚੋਂ 2 ਲੱਖ ਤਾਂ ਅਸੀਂ ਲਾ ਬੈਠੇ ਆ, ਮਾਂ ਪੁੱਤ ਅਸੀਂ ਬੜੇ ਧੱਕੇ ਖਾਦੇ ਆ, ਪਹਿਲੀ ਰਫੂਜਲ ਆ ਗਈ, ਉਹ ਪੈਸੇ ਸਾਡਾ 40,000 ਉਧਰ ਮਰ ਗਿਆ। ਮਗਰੋਂ ਜਿਹੜੀ ਲਾਈ ਆ ਤੇ ਮੈਂ ਤਾਂ ਆਖਿਆ ਸੀ ਵੀ ਬੱਚੇ ਨੇ ਬਾਹਰ ਜਾਣਾ, ਲੀੜਾ ਕੱਪੜਾ ਖਰੀਦ ਲਿਆ ਤੇ ਕੁਛ ਉਹਨਾਂ ਨੂੰ ਦੇ ਤੇ ਜਲੰਧਰ, ਤੇ ਮੈਂ ਉੱਤੋਂ ਲੀੜਾ ਬਾਹਰ ਤਾਂ ਕੀ ਜਾਣਾ, ਸਾਡੇ ਘਰ ਪੁਲਿਸ ਆ ਗਈ ਤੇ ਆ ਕੰਮ ਬਣ ਗਿਆ। ਉਹ ਆਂਦੀ ਹੁਣ ਕਿੰਨੇ ਆ? ਮੈਂ ਹੁਣ ਹੈਗੇ ਆ ਵੀ ਪੈਸੇ ਸਾਡੇ ਕੋਲ 8 ਲੱਖ ਤੋਂ ਉੱਤੇ ਹੀ ਆ। ਕਹਿੰਦੀ ਮੈਂ ਰੁਪਈਆ ਲਊ 5 ਲੱਖ ਤੇ ਮੈਂ 9 ਦਿਨਾਂ 'ਚ ਬੱਚੇ ਨੂੰ ਬਾਹਰ ਕਢਾ ਦੂੰ। ਵੀਰ ਜੀ ਉਹਨੇ 5 ਲੱਖ ਰੁਪਈਆ ਮੈਂ ਕਰ ਲਿਆ ਤੇ ਮੈਂ 2.75 ਲੱਖ ਰੁਪਈਆ ਨਕਦ ਫੜਾਤਾ ਉਹਨੂੰ ਵੀ ਆ ਲਓ, ਤੇ ਮੁੰਡਾ ਮੇਰਾ ਛੇਤੀ ਬਾਹਰ ਕਢਾ ਦੇ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਇਹ ਵੀ ਇੱਕ ਰੋਟੀ ਤੇ ਹੋ ਗਿਆ। ਤੇ ਮੈਂ ਤਾਂ ਵੀਰ ਜੀ ਲਿਮਕੇ ਤੇ ਹੀ ਸਾਰਿਆ ਵੀ ਜਿਹੜਾ ਤੀਹਾਂ ਵਾਲਾ ਉੱਥੋਂ ਰਾਹ ਚੋਂ ਮਿਲਦਾ ਉਹ ਪੀ ਲੈਣਾ, ਫੇਰ ਕਦੀ ਐ ਨੂੰ ਨਿਕਲ ਜਾਣਾ, ਕਦੀ ਐ ਨੂੰ ਨਿਕਲ ਜਾਣਾ। ਤੇ ਫੇਰ ਮੁੜ ਕੇ ਦੂਜਾ ਇਹ ਆਖੇ ਵੀ ਮੰਮੀ ਤੁਸੀਂ ਆ ਜਾਇਆ ਕਰੋ, ਇਹ ਅੰਦਰ ਰੋਵੇ। ਲੋਕੀ ਤਾਂ ਵੀਰ ਜੀ ਤੁਸੀਂ ਮੰਨੋਗੇ ਵੀ ਇਹ ਜਿੰਨੂੰ ਆਪਾਂ ਆਣੇ ਨਾ ਵੀ ਕਿਸ ਤਰ੍ਹਾਂ ਦਾ ਹੈ, ਇਹਨੇ ਕੁੱਤੇ ਨੂੰ ਸੋਟੀ ਨਹੀਂ ਮਾਰੀ।
ਨਹੀਂ ਚੱਲ ਅੱਛਾ, ਫਿਰ ਦੇਤੇ ਪੈਸੇ ਤੇ ਫਿਰ ਹੋ ਗਈ ਜ਼ਮਾਨਤ?
ਪੈਸੇ ਦੇ ਦਿੱਤੇ। ਹੁਣ ਉਹ ਮੈਡਮ ਕਰਦੀ ਹੈ ਚੰਬਾ ਵੀ ਮੈਨੂੰ ਹੋਰ 2.5 ਲੱਖ ਰੁਪਈਆ ਹੋਰ ਦੇ। ਵੀਰ ਮੈਂ ਕਿੱਥੋਂ ਦਵਾਂ, ਮੇਰੇ ਕੋਲ ਹੁਣ ਨਹੀਂ ਹੈਗੇ, ਬਗਾਨੇ ਘਰ ਚ ਗੁਜ਼ਾਰਾ ਕਰਨ ਡਈ।
ਜਾਂ 2.75 ਪਹਿਲਾਂ ਦਿੱਤਾ ਇਹ?
ਦੇਤਾ ਤੇ 5 ਉਹਨੇ ਕਿਹਾ ਵਾ।
ਤੇ ਹੁਣ ਜੇ ਆਪਾਂ ਮਤਲਬ ਢਾਈ ਵੀ ਉਹਨੂੰ ਦਿੰਦੇ ਆ, ਮੈਂ ਕਿੱਥੋਂ ਦਊਂਗੀ? ਮੈਂ ਤਾਂ ਲਾ ਲਏ ਸਾਰੇ ਪੈਸੇ। ਤੇ ਕਿਸੇ ਦੇ ਘਰ 'ਚ ਰਹਿ ਕੇ ਗੁਜ਼ਾਰਾ ਕਰਨ ਡਿਆ ਮਾਂ ਪੁੱਤ। ਤੇ ਕਦੀ ਅਸੀਂ ਬੂਰੇ ਕੋਲ, ਕਦੀ ਅਸੀਂ ਇੱਥੇ, ਕਦੀ ਅਸੀਂ ਬੂਰੇ ਕੋਲ। ਘਰੇ ਤਾਂ ਤੁਹਾਨੂੰ ਦੱਸਿਆ ਨਾ, ਇੰਨਾ ਇੰਨਾ ਘੱਟਾ ਚੜਿਆ ਪਿਆ ਮੇਰੇ, ਮੈਂ ਝਾਕਦੀ ਨਹੀਂ ਘਰ ਨੂੰ। ਘਰ ਤਾਂ ਚੰਗਾ ਹੀ ਨਹੀਂ ਲੱਗਦਾ ਮੈਨੂੰ। ਤੇ ਬੜੇ ਵੀਰ ਮੁਸ਼ਕਲ, ਉਦੋਂ ਤੁਸੀਂ ਕਿਹਾ ਵੀ ਸੀ, ਮੈਂ ਅੱਗੇ ਆਣੀ ਵੀ ਵੀਰ ਜੀ ਇੰਨੇ ਇੰਨੇ ਮੈਂ ਮਤਲਬ ਵੇਖੇ ਆ ਮੁੱਖ ਮੰਤਰੀ ਵੀ ਕਈ ਵੀ, ਮਤਲਬ ਜਦੋਂ ਸਹੁਰੇ ਪਰਿਵਾਰ 'ਚ ਤੁਸੀਂ ਤੁਹਾਨੂੰ ਪਤਾ ਹੀ ਆ, ਤੇ ਇੱਕ ਵਾਰੀ ਉਹਨਾਂ ਨੇ ਸੁਖਬੀਰ ਬਾਦਲ ਦੇ ਮੱਥੇ ਲਾਇਆ ਸੀ ਤੇ ਸਾਡੀ ਸਾਰੀ ਦਿਹਾੜੀ ਲਹਿ ਗਈ ਸੀ, ਅਸੀਂ ਧੱਕੇ ਖਾ ਖਾ ਕੇ ਵਾਪਸ ਮੁੜ ਆਏ ਹਾਂ ਚੰਡੀਗੜ੍ਹੋਂ। ਤੇ ਤੁਸੀਂ ਮੇਰੀ ਇੰਨੀ ਗੱਲ ਸੁਣੀ, ਤੂੰ ਆਖਿਆ ਵੀ ਬੀਬੀ ਆ ਮਤਲਬ ਤੇਰੇ ਕੀ ਆ ਕਾਲੀਆਂ, ਮੈਂ ਕਿਹਾ ਵੀਰੇ ਰੋ ਰੋ ਕੇ ਬਣੀਆਂ ਮੇਰੇ।
ਤੇ ਤੂੰ ਪਹਿਲਾਂ ਕਿਉਂ ਨਾ ਤੇ ਨਹੀਂ, ਜਦੋਂ ਇਹਦੇ ਤੇ ਪਰਚਾ ਆਇਆ ਤੇ ਤੂੰ ਉਦੋਂ ਇੱਥੇ ਇਹਨੂੰ ਬੂਰੇ ਨੂੰ ਲੈ ਕੇ ਆ ਜੰਨੀ।
ਆਈ ਸਾਂ ਵੀਰ, ਤੁਸੀਂ ਕਿਹਾ ਵੀ ਪਿੰਡ ਲੈ ਕੇ ਬੰਦਾ ਲੈ ਆ।
ਮੈਂ ਤੈਨੂੰ ਇਹੋ ਕਿਹਾ ਵੀ ਪਿੰਡ ਦਾ ਬੰਦਾ ਲੈ ਕੇ ਆ, ਵੀ ਮੈਨੂੰ ਪਤਾ ਲੱਗੇ, ਕਿਉਂਕਿ ਫਿਰੌਤੀ ਦਾ ਪਰਚਾ ਆਇਆ ਸੀ। ਤੇ ਮੈਂ ਇਹਨੂੰ ਭੈਣ ਨੂੰ ਕਿਹਾ ਵੀ ਪਿੰਡ ਦਾ ਇੱਕ ਬੰਦਾ ਲੈ ਆ, ਮੈਨੂੰ ਵਿਸ਼ਵਾਸ ਹੋ ਜੇ ਵੀ ਇਹਨੇ ਫਿਰੌਤੀ ਨਹੀਂ ਲਈ, ਇਹਨੇ ਕੋਈ ਗਲਤ, ਇਹਨੇ ਜੋ ਭੈਣ ਨੇ ਦੱਸਿਆ ਨਾ ਵੀ ਦੋ ਪਰਚੇ ਹੋਏ ਫਿਰੌਤੀ ਦੇ।
ਇੱਕੇ ਦਿਨ ਚ ਕਰਤੇ।
ਆ ਤੇ ਮੈਂ ਤੇ ਭੈਣ ਤੈਨੂੰ ਇਹੋ ਆਖਿਆ ਵੀ ਪਿੰਡੋਂ ਇੱਕ ਬੰਦਾ ਲੈ ਆ, ਮੈਨੂੰ ਵਿਸ਼ਵਾਸ ਹੋ ਜੇ ਵੀ ਗਲਤ ਨਹੀਂ ਹੋਇਆ। ਤੇ ਤੂੰ ਮੁੜ ਕੇ ਕਿਉਂ ਨਾ ਆਈ?
ਤੇ ਬਸ ਵੀਰ ਮੈਨੂੰ ਇੰਨਾ
ਆਏ ਹਾਂ ਇੱਕ ਦਿਨ ਅਸੀਂ ਆਏ ਤੇ ਮੁੜ ਕੇ
ਨਹੀਂ, ਉਹ ਤਾਂ ਮਗਰੋਂ ਆਏ ਜੇ, ਹੁਣ ਆਏ ਜੇ ਤੁਸੀਂ ਤੇ।
ਨਹੀਂ, ਪਹਿਲੋਂ ਆਏ ਆ, ਤੁਸੀਂ ਰੁੱਝ ਕੇ ਮੁੜ ਕੇ।
ਉਹ ਤੇ ਮੁੜ ਕੇ ਤੁਸੀਂ ਹੁਣ ਆਏ ਜੇ, ਥੋੜੇ ਦਿਨ ਹੋਏ ਉਦਣ।
ਹਿਸਾਬ ਲਾ ਲਓ ਵੀ ਜੇ ਬੰਦਾ ਕਮਲਾ ਹੋ ਜਾਂਦਾ ਨਾ, ਇੱਕ ਬੱਚੇ ਦੇ ਸਿਰ ਤੇ ਮੈਨੂੰ ਕੋਈ
ਟਾਈਮ ਲੰਘ ਗਿਆ, ਫਿਰ ਬਾਅਦ ਚੋਂ।
ਚਲੋ ਹੁਣ ਤੁਹਾਡਾ ਨਿਬੜ ਜੂਗਾ, ਪਰ ਕਾਕਾ ਤੂੰ ਸਿਆਣਾ ਬਣੇਗਾ। ਵੇਖ ਲਾ ਤੇਰੀ ਮਾਂ ਉਹ ਤੇਰੇ ਕਰਕੇ ਵੇਖ ਉਹਦਾ ਕੀ ਹਾਲ ਹੋ ਗਿਆ। ਉਹਦੀ ਉਮਰ ਕਿੰਨੀ ਉਮਰ ਭੈਣਾ ਤੇਰੀ?
40 ਸਾਲ ਤੋਂ ਵੀਰ ਉੱਤੇ ਹੀ ਹੋਊ ਥੋੜੀ ਜਿਹੀ।
ਹਾਂ, ਵੀ 40 ਸਾਲ ਲਾ ਲਾ ਤੇ ਉਹਦਾ ਮੂੰਹ ਵੇਖ ਕੀ ਬਣਿਆ ਪਿਆ। ਤੇ ਉਹ ਤੇਰੇ ਸਿਰ ਤੇ ਹੀ, ਤੇ ਗਾਂਹ ਨਾ ਪੁੱਠਾ ਸਿੱਧਾ ਕੰਮ ਕਰੀਂ, ਜੋ ਮਾਂ ਆਖੇ ਉਹਦੇ ਆਖੇ ਲੱਗਿਆ ਕਰ। ਤੇ ਜੇ ਨਾ ਪਾਉਣੋ ਵੀਡੀਓ ਤੇ ਹੁਣ ਤੂੰ ਬਾਹਰ ਬੈਠੇ ਹੋਣਾ।
ਹਾਂਜੀ।
ਉਹ ਪੈਸੇ ਵਿਖਾਉਣ, ਉਹ ਸਾਰਿਆਂ ਨੂੰ ਆਪ ਹੀ ਇਹ ਗਰੀਬ ਬੰਦੇ ਆ, ਕਿੱਥੋਂ ਪੈਸੇ ਆ ਗਏ ਆ ਵੀ ਜਿਹੜੀਆਂ ਇਹ ਵੀਡੀਓ ਪਾਉਂਦੇ ਆ।
ਪਰ ਵੀਰ ਮੈਂ ਰੋਕਦੀ ਰਹੀ, ਫਿਰ ਵੇਖੋ ਰੱਬ ਦੀ ਮਰਜ਼ੀ, ਇਹਨੇ ਰੱਬ ਨੇ ਕਰਾਇਆ ਸਾਡੇ ਨਾਲ ਜੋ ਕਰਾਇਆ। ਕਿਸ਼ੋਰੀ ਲਾਲ ਆ ਜਿਹੜਾ ਇੱਥੇ ਪੰਡਤ ਹੈ ਨਾ, ਉਹਦੇ ਤੇ ਮੈਂ ਚਲ ਗਈ ਵੀ ਸਾਡਾ ਕੰਮ ਕਿਉਂ ਨਹੀਂ ਬਣਦਾ। ਕਿਸ਼ੋਰੀ ਲਾਲ ਪੰਡਤ ਨੇ ਕਿਹਾ, ਤੁਹਾਨੂੰ ਗਲਤ ਊਜਾਂ ਲੱਗਣਗੀਆਂ, ਮੈਂ ਬੂਰੇ ਦੀ ਚਾਚੀ ਆ, ਮੈਨੂੰ ਖੁਦ ਬੂਰੇ ਨੇ ਵੀ ਕਹਿ ਤਾ ਵਾ, ਚਾਚੀ ਮੁੰਡੇ ਨੇ ਜ਼ਰੂਰ ਕੋਈ ਕੰਮ ਕੀਤਾ ਹੋਊ। ਮੈਂ ਕਿਹਾ ਬੂਰਿਆ ਇੱਕੋ ਮਿੰਟ, ਤੇ ਤੁਸੀਂ ਆਖੋਗੇ ਵੀ ਇੱਕ ਜੱਟ ਜ਼ਿਮੀਂਦਾਰ ਹੋ ਕੇ ਕੀ ਕਰਦੇ ਰਹੇ। ਕਿਸੇ ਸਿਆਣੇ ਕੋਲ ਗਏ ਤੇ ਉਹ ਸਿਆਣੇ ਨੇ ਵੀ ਇਹਨਾਂ ਨੂੰ ਦੱਸਤਾ, ਆਂਹਦਾ ਵੀ ਇਹਨਾਂ ਤੇ ਗਲਤ ਤੋਹਮਤਾਂ ਲੱਗੀਆਂ ਤੇ ਝੂਠਿਆਂ ਕੰਮਾਂ 'ਚ ਫਸ ਗਏ ਆ। ਤੇ ਮੈਂ ਕਿਹਾ ਵੀਰ ਐਸੇ ਫਸੇ ਹੀ ਵੀ ਜਿਹਦੇ ਵਿੱਚ ਸਾਡਾ ਕੋਈ ਵੀ ਨਹੀਂ ਹੈਗਾ।
ਚੱਲ, ਪੰਡਤਾਂ ਕੋਲ ਨਾ ਜਾਇਆ ਕਰ, ਬਾਬੇ ਨਾਨਕ ਦੇ ਦਰ ਤੇ ਮੱਥਾ ਟੇਕਿਆ ਕਰੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ। ਜੇ ਗੁਰਦੁਆਰੇ ਜਾਂਦੀ ਹੋ ਤੇ ਹੋ ਸਕਦਾ ਫਸਦਾ ਹੀ ਨਾ।
ਬਾਬੇ ਦੇ ਜਾਂਦੇ ਜਾਇਆ ਕਰੋ।
ਸਾਹਿਬ ਰੋਜ਼ ਜਾਂਦੇ ਆ।
ਹਾਂ, ਨਹੀਂ, ਪਰ ਫਿਰ ਪੰਡਤ ਕੋਲ ਕੀ ਜਾਣ ਦੀ ਲੋੜ, ਫਿਰ ਮਾਂ ਨਾਲ ਉੱਥੇ ਜਾਇਆ ਕਰੋ।
ਕੰਮ ਹੀ ਨਹੀਂ ਬਣਦਾ।
ਰੱਬ ਦੇ ਘਰ ਮੱਥਾ ਟੇਕਿਆ ਕਰੋ। ਰੱਬ ਦੇ ਘਰ ਮੱਥਾ ਟੇਕ।
ਸਹੀ ਗੱਲ।
ਰੱਬ ਦੇ ਘਰ। ਬੰਦਾ ਨਹੀਂ ਕੁਝ ਵੀ ਕਰ ਸਕਦਾ।
ਹਾਂ, ਨਹੀਂ ਕਰ ਸਕਦਾ।
ਰੱਬ ਦਾ ਘਰ, ਉੱਥੇ ਮੱਥਾ ਟੇਕੋਗੇ, ਉਹਨੇ ਹੀ ਸਾਰਾ ਸਵਾਰਨਾ ਕੰਮ।
ਸਵਾਰਨਾ। ਤੇ ਇੱਕ ਵੀਰ ਜੀ ਸੀ।
ਹੁਣ ਤੂੰ ਗੁਰਦੁਆਰੇ ਮੱਥਾ ਟੇਕਿਆ ਕਰਨਾ ਈ ਰੋਜ਼ ਆਪਦੀ ਮਾਂ ਨਾਲ।
ਤੇ ਪਾਠ ਕਰਿਆ ਕਰਨੇ ਸੁਖਮਨੀ ਸਾਹਿਬ ਦੇ ਦੋ ਪਾਠ ਸਵੇਰੇ ਰੋਜ਼, ਠੀਕ ਆ?
ਵੇਖ ਲਾ।
ਤੇ ਫੇਰ ਤੇਰਾ ਬਚਾਅ ਹੋਣਾ ਹੀ।
ਲਾ ਪੈਰੀ ਹੱਥ।
ਨਹੀਂ ਨਹੀਂ, ਪੈਰੀ ਹੱਥ ਨਹੀਂ ਲਾਉਣ ਦੀ ਲੋੜ।
ਲਾ ਲਾ, ਕੋਈ ਗੱਲ ਨਹੀਂ, ਬਣਦੇ ਆ ਸਾਡੇ ਵੀਰ।
ਨਹੀਂ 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 ਨਹੀਂ।
ਮਹਾਰਾਜ ਵੱਡੀ ਵੱਡੀ ਉਮਰ ਕਰੇ ਤੇ ਪਰ ਮੈਂ ਤਾਂ ਪਾਣੀਆਂ ਵੀ ਮਹਾਰਾਜ ਪਾਲਦੀ ਤੁਹਾਡੀ ਰਵੇ, ਜਿੱਦਾਂ ਕੰਮ ਤੂੰ ਵਧੀਆ ਕਰਨ ਡਿਆ, ਵੇਖੀ ਦਾ ਸਾਰਾ ਕੁਝ, ਤੇ ਤੂੰ ਵੀ ਮੇਰੀ ਸੁਣੀ ਆ, ਹੋਰ ਨਹੀਂ ਕਿਸੇ ਨੇ ਸੁਣੀ।
ਪੈਰੀ ਹੱਥ ਲਾਉਣ ਦੀ ਲੋੜ ਹੀ ਨਹੀਂ। ਫੇਰ ਤੇਰਾ ਕੰਮ ਰੋਕ ਆਉਣਾ ਹੀ, ਠੀਕ ਆ?
ਇਹਦਾ ਹਰਪ੍ਰੀਤ ਉਹਨਾਂ ਦੇ ਸਰ ਨੇ ਖਰੇ ਕਿਸੇ ਨੇ ਮਾਰੀਆਂ ਨੇ ਤੇ ਦੋ ਤੇ ਇਹਨੇ ਘਰ ਤੋਂ ਪਾਠ ਸਟਾਰਟ ਕੀਤਾ, ਥਾਣੇ ਜਾ ਕੇ ਬੰਦ ਕੀਤਾ, ਤੇ ਉਹਨੇ ਵੀ ਕਿਹਾ ਵੀ ਮੈਂ ਪਹਿਲਾ ਮੁੰਡਾ ਵੇਖਿਆ ਜ਼ਿੰਦਗੀ ਦੇ ਵਿੱਚ ਚੁੱਕ ਕੇ ਲਿਆਂਦਾ ਵੀ ਜਿਹੜਾ ਉਥੋਂ ਦਾ ਪਾਠ
ਜਦੋਂ ਜਦੋਂ ਪੁਲਿਸ ਵਾਲੇ ਕੁੱਟਦੇ ਆ ਨਾ, ਫਿਰ ਸਾਰੇ ਪਾਠ ਕਰਦੇ ਆ।
ਇਹਨੇ ਪਾਠ ਕੀਤਾ।
ਪੁਲਿਸ ਤੋਂ ਡਰਦੇ ਪਾਠ ਕਰਨ ਲੱਗ ਪੈਂਦੇ ਆ।
ਇੱਕ ਵੀਰ ਵਿੱਚ ਬੋਲਿਆ ਸੀ ਦੋ ਸਟਾਰਾਂ ਵਾਲਾ, ਆਂਦਾ ਭੈਣ ਤੁਹਾਨੂੰ ਤਾਂ ਜਦੋਂ ਵੇਖਦੇ ਆ ਤੁਸੀਂ ਗੁਰਦੁਆਰੇ ਹੀ ਹੁੰਦੇ ਜੀ, ਤੇ ਆਂਦਾ ਇਹ ਚੱਕਰ ਤੁਹਾਡੇ ਨਾਲ ਕਿਸ ਤਰ੍ਹਾਂ ਬਣ ਗਿਆ? ਮੈਂ ਕਿਹਾ ਗਲੀ ਵਾਲੇ ਨੇ ਕਰਾਤਾ ਵੀਰ, ਉਹਨੇ ਹੀ ਮੈਨੂੰ 50,000।
ਚੱਲ ਹੁਣ ਤੁਹਾਨੂੰ ਡੀਕਣ ਦੇ ਐਸਪੀ ਸਾਹਿਬ, ਚੱਲ ਜਾਓ ਤੁਸੀਂ, ਕੋਈ ਗੱਲ ਨਹੀਂ, ਨਿਬੜ ਜੂ ਤੁਹਾਡਾ, ਜੇ ਤੁਸੀਂ ਸੱਚੇ ਨਿਬੜ ਜੂਗਾ। ਤੇ ਪਰ ਗਾਂਹ ਆਪਦੀ ਮਾਂ ਦੀ ਗੱਲ ਮੰਨਣੀ, ਜਿਵੇਂ ਮਾਂ ਕਵੇ ਉਵੇਂ ਆਖੇ ਲੱਗਣਾ ਹੀ, ਠੀਕ ਆ? ਜਾ ਨਜ਼ਾਰੇ ਲੈ।
ਤੇ ਉਹ ਮੈਂ ਆਪਣੇ ਫੋਨ ਵੀ ਹੀ ਸਾਈਬਰ ਕ੍ਰਾਈਮ ਵਾਲੇ।
ਉਹ ਪੁੱਤ ਸਾਰਾ ਕੁਝ ਮਿਲ ਜੂ, ਪਹਿਲਾਂ ਐਸਪੀ ਸਾਹਿਬ ਨੂੰ ਜਾ ਕੇ ਮੱਥੇ ਤੇ ਲੱਗੋ, ਫੋਨ ਆਪੇ ਮਿਲ ਜਾਣਗੇ, ਸਾਰਾ ਕੁਝ ਮਿਲ ਜੂਗਾ, ਜਾ ਉੱਥੇ।
ਮਹਾਰਾਜ ਵੱਡੀ ਵੱਡੀ ਉਮਰ ਕਰੇ ਭਾਊ ਤੇਰੀ ਮੈਂ।
ਇਹ ਕਿਹਦੀ ਸਲਿੱਪ ਇਹ ਕਰਨੀ ਮੈਂ?
ਇਹ ਉਹਨਾਂ ਨੇ ਮਾਰਕ।
ਆਏ ਇਹਨੇ ਦਿੱਤੀ।
ਆਹੋ, ਇਹ ਰੱਖ ਲਾ ਨਾ ਕੋਲ। ਆਹੋ, ਜਾ ਚੱਲ ਜਾ, ਜਾਓ।
ਇਹ।